ਬਠਿੰਡਾ ਜ਼ਿਲ੍ਹਾ ਦੇ ਪਿੰਡ ਮੰਡੀ ਖੁਰਦ ਵਿਖੇ ਖਾਲਸਾ ਏਡ ਵੱਲੋਂ ਅੱਜ ਵਿਸ਼ੇਸ਼ ਇੱਕ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ, ਕਿਉਂਕਿ ਖਾਲਸਾ ਏਡ ਦੇ ਛੱਬੀ ਸਾਲ ਪੂਰੇ ਹੋ ਚੁੱਕੇ ਨੇ। ਤਾਂ ਇੱਥੇ ਪਿੰਡ ਨੂੰ ਇੱਕ ਟਰੈਕਟਰ ਅਤੇ ਹੋਰ ਲੋੜੀਂਦੇ ਸੰਦ ਮੁਹੱਈਆ ਕਰਵਾਏ ਗਏ ਨੇ। ਸੋ ਸਾਡੇ ਨਾਲ ਭਾਈ ਦਵਿੰਦਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ ਉਹਨਾਂ ਦੇ ਕੋਲ। ਹਾਂਜੀ ਭਾਈ ਸਾਹਿਬ, ਅੱਜ ਇੱਥੇ ਸ਼ੁਰੂਆਤ ਕੀਤੀ ਗਈ ਹੈ, ਇਕਲੌਤਾ ਪਿੰਡ ਹੈ ਪੰਜਾਬ ਦਾ ਜਿੱਥੋਂ ਇਹ ਸ਼ੁਰੂਆਤ ਹੋਈ ਹੈ। ਸਭ ਤੋਂ ਪਹਿਲਾਂ ਦੱਸੋ ਕਿੰਨੇ ਸੰਦ ਇਸ ਪਿੰਡ ਨੂੰ ਜਿਹੜੇ ਖਾਲਸਾ ਏਡ ਵੱਲੋਂ ਦਿੱਤੇ ਗਏ ਨੇ?
ਇਸ ਪਿੰਡ ਨੂੰ ਅਸੀਂ ਇੱਕ ਟਰੈਕਟਰ ਤੇ ਛੇ ਸੰਦ ਜਿਹੜੇ ਆ, ਉਹ ਵਾਹੀਯੋਗ ਜਿਹੜੀ ਮਸ਼ੀਨਰੀ ਆ, ਉਹ ਇਸ ਪਿੰਡ ਨੂੰ ਦਿੱਤੀ ਗਈ।
ਭਾਈ ਜੀ, ਇਹ ਗ- ਭਾਈ ਸਾਹਿਬ, ਗੱਲ ਕੀਤੀ ਜਾਵੇ ਪਿੰਡ ਨੂੰ ਤੁਸੀਂ ਸੰਦ ਦੇ ਦਿੱਤੇ ਨੇ, ਤਾਂ ਇਸ ਦਾ ਇੱਕ ਜਿਹੜਾ ਵੱਡਾ ਕੁਐਸਚਨ ਵੀ ਬਾਹਰਲੇ ਲੋਕ ਵੀ ਕਈ ਪੁੱਛਣਗੇ ਕਿ ਕੀ ਇਹ ਫ੍ਰੀ ਆਫ ਕਾਸਟ ਹੈ ਜਾਂ ਜਿਹੜਾ ਕੋਈ ਇਸ ਨੂੰ ਵਰਤੇਗਾ, ਲੈ ਜਾਏਗਾ, ਉਸ ਤੇ ਕੁਝ ਕੋਈ ਚਾਰਜਸ ਜਿਹੜੇ ਲਏ ਜਾਣਗੇ?
ਬਿਲਕੁਲ, ਬਹੁਤ ਵਧੀਆ ਸਵਾਲ ਤੁਸੀਂ ਕੀਤਾ ਵਾ। ਜਿਹੜੇ ਇਸ ਚੀਜ਼ਾਂ ਵਾ, ਇਹ ਖਾਲਸਾ ਏਡ ਵੱਲੋਂ ਅਸੀਂ ਫ੍ਰੀ ਦਿੱਤੀਆਂ ਪਿੰਡ ਦੀ ਕਮੇਟੀ ਨੂੰ। ਅਗਲੇ ਇਹ ਸਾਂਝਾ ਪੰਜਾਬ ਸੇ- ਲੋਕ ਸੇਵਾ ਸੁਸਾਇਟੀ ਉਹਦਾ ਨਾਮ ਆ, ਉਹਨਾਂ ਨੇ ਉਹ ਜਿਹੜੇ ਮੈਂਬਰਾਂ ਨੂੰ ਨਾਲ ਆਪਣੇ ਜੋੜ ਕੇ ਤੇ ਇੱਕ ਸਾਂਝੀ ਖੇਤੀ ਕਰਨੀ ਆ। ਇਹਦੀ ਬਿਲਕੁਲ ਨਾ ਮਾਤਰ ਕਿਰਾਇਆ ਵਾ, ਜਿਹਦੇ ਨਾਲ ਜਿਹੜਾ ਇੱਕ ਡਰਾਈਵਰ ਦੀ ਪੇ ਜਿਹੜੀ ਨਿਕਲੂਗੀ ਜਾਂ ਇਹਨਾਂ ਸੰਦਾਂ ਦੀ ਕੋਈ ਟੁੱਟ ਭੱਜ ਆਉਂਦੀ ਆ, ਉਹਦੇ ਖਰਚੇ ਪੂਰੇ ਹੋਣਗੇ। ਇਸ ਤੋਂ ਇਲਾਵਾ ਇਹਦਾ ਹੋਰ ਕੋਈ ਵੀ ਪੈਸਾ ਜਿਹੜਾ ਚਾਰਜ ਨਹੀਂ ਕੀਤਾ ਜਾਊਗਾ, ਨਾ ਖਾਲਸਾ ਏਡ ਵੱਲੋਂ ਕੀਤਾ ਜਾਊਗਾ, ਨਾ ਉਹ ਕਮੇਟੀ ਨੇ ਜੋ ਚੀਜ਼ਾਂ ਤੈਅ ਕੀਤੀਆਂ ਵਾ ਓਨਾ ਹੀ ਕਿਰਾਇਆ ਤੈਅ ਕਰਨਗੀਆਂ, ਉਦੋਂ ਵੱਧ ਕਿਸੇ ਕੋਲ ਵੀ ਨਹੀਂ ਲਿਆ ਜਾਊ ਕਿਰਾਇਆ ਦਾ।
ਅੱਛਾ ਭਾਈ ਸਾਹਿਬ, ਅ, ਇੱਕ ਹੋਰ ਸਵਾਲ ਹੈ ਕਿ ਇਹੀ ਪਿੰਡ ਕਿਉਂ ਚੂਜ਼ ਕੀਤਾ ਗਿਆ, ਕਿਉਂਕਿ ਐਡਾ ਵੱਡਾ ਪੰਜਾਬ ਹੈ, ਤਾਂ ਇਹ ਬਠਿੰਡੇ ਦਾ ਪਿੰਡ ਜਿਹੜਾ ਮੰਡੀ ਖੁਰਦ ਹੀ ਜਿਹੜਾ ਖਾਲਸਾ ਏਡ ਵੱਲੋਂ ਕਿਉਂ ਚੂਜ਼ ਕੀਤਾ ਗਿਆ, ਕੀ ਵਿਸ਼ੇਸ਼ ਹੈ ਇਸ ਪਿੰਡ ਦੇ ਵਿੱਚ?
ਇਸ ਜਿਹੜਾ ਇਸ ਪਿੰਡ ਚੂਜ਼ ਕਰਨ ਦੇ ਇੱਕ ਦੋ ਕਾਰਨ ਆ। ਜਿਹੜੇ ਪੰਜਾਬ ਜਿਹੜਾ ਪੰਜਾਬ ਆ, ਮਾਝਾ, ਮਾਲਵਾ ਤੇ ਦੁਆਬਾ, ਸਾਡੀ ਕੋਸ਼ਿਸ਼ ਹੁੰਦੀ ਆ ਵੀ ਹਰ ਛੇ ਮਹੀਨਿਆਂ ਬਾਅਦ ਜਾਂ ਸਾਲ ਬਾਅਦ ਜਦੋਂ ਵੀ ਅਸੀਂ ਪ੍ਰੋਜੈਕਟ ਕਰਨਾ ਨਾ, ਕੋਈ ਮਾਝੇ 'ਚ ਹੋ ਜੇ, ਕੋਈ ਮਾਲਵੇ 'ਚ, ਕੋਈ ਦੁਆਬੇ 'ਚ ਹੋ ਜੇ। ਸੋ ਇਹ ਅਸੀਂ ਇੱਕ ਤਾਂ ਕਰਕੇ ਵੀ ਮਾਲਵੇ ਬੈਲਟ 'ਚ ਆਉਂਦਾ ਵਾ। ਦੂਜੇ ਨੰਬਰ ਤੇ ਜਦੋਂ ਅਸੀਂ ਇਸ ਪਿੰਡ ਦੀ ਵੈਰੀਫਿਕੇਸ਼ਨ ਕੀਤੀ ਆ, ਇਸ ਪਿੰਡ ਦੇ ਵਿੱਚ ਜਿਹੜੇ ਆ ਬਹੁਤ ਛੋਟੇ ਜ਼ਿਮੀਂਦਾਰ ਰਹਿੰਦੇ ਆ, ਜਿਹੜੀਆਂ ਪੰਜ ਤੋਂ ਸੱਤ ਹੀ ਢੇਰੀਆਂ ਵਾ ਜਿਹੜੀਆਂ ਉਹ ਵੱਡੀਆਂ ਨੇ, ਬਾਕੀ ਸਾਰੇ ਦੋ ਕਿੱਲੇ ਵਾਲੇ, ਪੰਜ ਕਿੱਲੇ ਵਾਲੇ, ਸੱਤ ਕਿੱਲੇ ਵਾਲੇ, ਦਸ ਕਿੱਲੇ ਵਾਲੇ। ਅਜੇ ਅਸੀਂ ਪਹਿਲੇ ਛੇ ਮਹੀਨੇ ਅਸੀਂ ਸਿਰਫ ਪੰਜ ਕਿੱਲਿਆਂ ਦੇ ਕਿਸਾਨਾਂ ਨੂੰ ਹੀ ਨਾਲ ਜੋੜਿਆ ਵਾ। ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦੀ ਫਸਲ ਤੋਂ ਬਾਅਦ, ਛੇ ਮਹੀਨਿਆਂ ਦੀ ਫਸਲ ਹੁੰਦੀ, ਝੋਨੇ ਦੀ ਫਸਲ ਤੋਂ ਬਾਅਦ ਅਸੀਂ ਉਹਨਾਂ ਕਿਸਾਨਾਂ ਨੂੰ ਹੀ ਇਹਦੇ ਨਾਲ ਜੋੜਾਂਗੇ। ਜੋ ਇਸ ਪ੍ਰੋਜੈਕਟ ਵਿੱਚ ਕਮੀਆਂ ਪੇਸ਼ੀਆਂ ਰਹਿ ਗਈਆਂ, ਉਹਨਾਂ ਨੂੰ ਸੁਧਾਰ ਕੇ ਨਾਲੇ ਤੇ ਕਿਸੇ ਹੋਰ ਪਿੰਡ ਦੇ ਵਿੱਚ ਕਰਾਂਗੇ, ਨਾਲੇ ਅਸੀਂ ਇਹਦੇ ਵਿੱਚ ਹੋਰ ਵਾਧਾ ਕਰਾਂਗੇ।
ਸੋ ਭਾਈ ਸਾਹਿਬ, ਅਖੀਰ ਤੇ ਕੀ ਸੰਦੇਸ਼ ਦੇਣਾ ਚਾਹੋਗੇ ਕਿਸਾਨਾਂ ਨੂੰ ਤੇ ਲੋਕਾਂ ਨੂੰ, ਜੋ ਖਾਲਸਾ ਏਡ ਲਗਾਤਾਰ ਲੋਕਾਂ ਦੀ ਮਦਦ ਲਈ ਤਤਪਰ ਰਹਿੰਦਾ ਹੈ, ਭਾਵੇਂ ਦੇਸ਼ਾਂ ਤੋਂ ਬਾਅਦ ਵਿਦੇਸ਼ਾਂ ਦੇ ਵਿੱਚ ਵੀ ਜਦੋਂ ਕੋਈ ਨਾ ਕੋਈ ਭੀੜ ਪੈਂਦੀ ਹੈ ਲੋਕਾਂ ਤੇ ਤਾਂ ਖਾਲਸਾ ਅ, ਏਡ ਹਰੇਕ ਥਾਂ ਤੇ ਆਪਣੀ ਹਿੱਕ ਡਾਹ ਕੇ ਅੱਗੇ ਆਉਂਦਾ ਹੈ, ਤਾਂ ਕੀ ਕਹਿਣਾ ਚਾਹੋਗੇ?
ਅਸੀਂ ਸੰਗਤ ਨੂੰ ਇਹੋ ਹੀ ਕਹਿਣਾ ਚਾਹੁੰਦੇ ਹਾਂ, ਸਮੂਹ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਿਦੇਸ਼ ਵਾਸੀਆਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਕੋਈ ਇੱਦਾਂ ਦੇ ਸਾਂਝੇ ਕਾਰਜ ਹੁੰਦੇ ਆ ਤੇ ਆਪਾਂ ਤਾਂ ਵੱਧ ਤੋਂ ਵੱਧ ਸਹਿਯੋਗ ਕਰੀਏ। ਹੁਣ ਇਸ ਪਿੰਡ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਜੋ ਜਿਹੜੀ ਆਸ ਨਾਲ ਅਸੀਂ ਇਹ ਪ੍ਰੋਜੈਕਟ ਲੈ ਕੇ ਆਏ ਆ, ਤੇ ਮੈਨੂੰ ਪੂਰੇ ਵਿਸ਼ਵਾਸ ਆ ਵੀ ਉਹ ਜਿਹੜਾ ਸਾਡਾ ਪੂਰਾ ਹੋਊਗਾ। ਤੇ ਸੰਗਤ ਨੂੰ ਅਸੀਂ ਹੋਰ ਬੇਨਤੀ ਕਰਦੇ ਹਾਂ ਵੀ ਜਿਹੜੇ ਦਸਵੰਧ ਦੇਣ ਵਾਲੇ ਆ, ਉਹ ਤੁਸੀਂ ਇਸ ਜਿਹੜੇ ਖਾਲਸਾ ਏਡ ਨੂੰ ਇਹਦੇ ਅਕਾਊਂਟ ਦੇ ਵਿੱਚ ਤੁਸੀਂ ਹੋਰ ਦਸਵੰਧ ਜਿਹੜਾ ਦੇ ਸਕੋ, ਤਾਂ ਕਿ ਹਰ ਮਹੀਨੇ ਜਿਹੜੇ ਸੈਂਕੜੇ ਪਰਿਵਾਰਾਂ ਦੀ ਹੋਰ ਸਪੋਰਟ ਹੁੰਦੀ ਹੈ ਇਸ ਪ੍ਰੋਜੈਕਟ ਤੋਂ ਇਲਾਵਾ। ਇਹ ਤੇ ਇੱਕ ਸਾਡਾ ਨਵਾਂ ਪ੍ਰੋਜੈਕਟ ਹੈ, ਅੱਠ ਪ੍ਰੋਜੈਕਟ ਹੋਰ ਵੀ ਚੱਲਦੇ ਆ। ਉਹਨਾਂ ਪ੍ਰੋਜੈਕਟਾਂ ਦੇ ਵਿੱਚ ਜਿਹੜੀ ਸੇਵਾ ਹੁੰਦੀ ਆ, ਉਹ ਨਿਰੰਤਰ ਸੰਗਤ ਦੇ ਸਹਿਯੋਗ ਨਾਲ ਜਾਰੀ ਰਹੇ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਭਾਈ ਦਵਿੰਦਰ ਸਿੰਘ ਜੀ, ਜਿਨ੍ਹਾਂ ਵੱਲੋਂ ਸਰਕਾਰੀ ਸਾਰੀ ਇਸ ਪ੍ਰੋਜੈਕਟ ਬਾਰੇ ਸਾਂਝੀ ਕੀਤੀ ਗਈ ਤੇ ਇਹਨਾਂ ਨੂੰ ਲੋਕਾਂ ਨੂੰ ਅਪੀਲ ਵੀ ਇਹਨਾਂ ਵੱਲੋਂ ਕੀਤੀ ਗਈ ਕਿ ਵੱਧ ਚੜ੍ਹ ਕੇ ਖਾਲਸਾ ਏਡ ਸੰਸਥਾ ਦਾ ਸਾਥ ਦਿੱਤਾ ਜਾਵੇ, ਤਾਂ ਅਜਿਹੇ ਪ੍ਰੋਜੈਕਟ ਜੋ ਹੋਰ ਵੀ ਪਿੰਡਾਂ ਦੇ ਵਿੱਚ ਜਿਹੜੀ ਸੰਗਤਾਂ ਦੇ ਸਹਿਯੋਗ ਦੇ ਨਾਲ ਉਹ ਚਲਾਏ ਜਾ ਸਕਣ।
ਵਾਹਿਗੁਰੂ।